ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਹਾਂਜੀ, ਕਿਵੇਂ ਸਾਰੇ ਠੀਕ ਠਾਕ ਹੋ ਜੀ? ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਦੁਪਹਿਰ ਦਾ ਟਾਈਮ ਆ ਤੇ ਮੈਂ ਬਣਾ ਰਹੀ ਸੀ ਚਾਵਲ, ਕਿਉਂਕਿ ਨੂਰ ਕਹਿ ਕੇ ਗਈ ਸੀ, ਕਹਿੰਦੀ ਮੰਮਾ ਦੁਪਹਿਰੇ ਨਾ ਤੁਸੀਂ ਚਾਵਲ ਬਣਾ ਲਿਓ। ਮੈਂ ਕਿਹਾ ਚਲੋ ਫਿਰ ਆਪਾਂ ਉਸ ਤਰ੍ਹਾਂ ਹੀ ਮਤਲਬ ਸਵੇਰ ਦੇ ਕੰਮ ਕਾਰ ਆਪਾਂ ਖਤਮ ਕਰ ਲਏ ਸੀਗੇ ਤੇ ਮੈਂ ਕਿਹਾ ਚਲੋ ਟਾਈਮ ਜਿਹੜਾ ਹੋ ਗਿਆ ਦੁਪਹਿਰ ਦਾ ਹੈ ਨਾ, ਵੀ ਚਾਵਲ ਬਣਾਈ ਲੈਂਦੀ ਹਾਂ। ਅਤੇ ਮੈਂ ਇੱਥੇ ਬਣਾਉਂਗੀ ਜੀ ਮਟਰ ਚਾਵਲ, ਠੀਕ ਹੈ ਜੀ। ਮੈਂ ਉਹਦੀ ਤਿਆਰੀ ਕਰ ਰਹੀ ਹਾਂ ਅਤੇ ਬਸ ਲੰਬੇ ਲੰਬੇ ਦੋ ਪਿਆਜ਼ ਕੱਟੇ ਨੇਗੇ ਜੀ, ਠੀਕ ਹੈ। ਹਰੀ ਮਿਰਚ ਕੱਟੂੰਗੀ ਅਤੇ ਟਮਾਟਰ ਹੈ ਨਹੀਂ ਸੀਗੇ ਅਤੇ ਮਤਲਬ ਨਾ ਸਰਦਾਰ ਜੀ ਨੂੰ ਮੈਂ ਕਹਿਣਾ ਭੁੱਲ ਗਈ ਅਤੇ ਮੈਂ ਅੱਜ ਯਾਦ ਕਰਵਾਉਂਗੀ ਉਹਨਾਂ ਨੂੰ ਸ਼ਾਮ ਨੂੰ ਅਤੇ ਉਹ ਫਿਰ ਟਮਾਟਰ ਲੈ ਆਉਣਗੇ, ਠੀਕ ਹੈ ਜੀ। ਅਤੇ ਫਿਰ ਆਪਾਂ ਬਿਨਾਂ ਟਮਾਟਰਾਂ ਤੋਂ ਜਿਹੜੇ ਸੀਗੇ ਚਾਵਲ ਤਿਆਰ ਕਰ ਲਏ ਸੀ, ਠੀਕ ਹੈ ਜੀ। ਤੁਸੀਂ ਬਣੇ ਰਹੋ ਜੀ ਬਲੌਗ ਦੇ ਨਾਲ। ਅਤੇ ਤੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਗੋਭੀ, ਅਤੇ ਆਪਾਂ ਸ਼ਾਮ ਨੂੰ ਬਣਾਵਾਂਗੇ, ਹਸਬੈਂਡ ਲੈ ਕੇ ਆਏ ਸੀਗੇ, ਨਹੀਂ ਤਾਂ ਮੈਂ ਹੁਣ ਬਣਾਉਣੀ ਸੀਗੀ। ਅਤੇ ਫਿਰ ਨੂਰ ਕਹਿੰਦੀ ਵੀ ਚਾਵਲ ਬਣਾਉਣੇ ਆ, ਅਤੇ ਫਿਰ ਆਪਾਂ ਚਾਵਲ, ਠੀਕ ਹੈ ਜੀ। ਇਹ ਹਸਬੈਂਡ ਲੈ ਕੇ ਆਏ ਸੀ ਦਹੀਂ। ਚਾਵਲਾਂ ਦੇ ਨਾਲ ਜੇ ਮਤਲਬ ਦਹੀਂ ਖਾਣੀ ਤਾਂ ਖਾ ਲੈਣਗੇ, ਠੀਕ ਹੈ ਜੀ। ਚਾਵਲ ਆਪਾਂ ਧੋ ਲੈਣੇ ਚੰਗੀ ਤਰ੍ਹਾਂ ਦੇ ਨਾਲ, ਧੋ ਕੇ ਰੱਖੇ ਸੀਗੇ ਮੈਨੇ ਪਹਿਲਾਂ। ਅਤੇ ਠੀਕ ਹੈ ਜੀ, ਹਰੀਆਂ ਮਿਰਚਾਂ ਜਿਹੜੀਆਂ ਹੈਗੀਆਂ ਨੇ ਆਪਾਂ ਉਹ ਕੱਟਾਂਗੇ ਜੀ। ਥੋੜ੍ਹੇ ਜਿਹੇ ਮਤਲਬ ਨਾ ਚਾਵਲ ਥੋੜ੍ਹੇ ਜਿਹੇ ਕਰਾਰੇ ਜਿਹੇ ਵਧੀਆ ਲੱਗਦੇ ਨੇ ਜੀ, ਅਤੇ ਘੱਟ ਲੂਣ ਮਿਰਚ ਵਾਲੇ ਨਹੀਂ ਵਧੀਆ ਲੱਗਦੇ ਹਨ। ਜਦੋਂ ਆਪਾਂ ਮਤਲਬ ਮਟਰ ਵਗੈਰਾ ਪਾ ਕੇ ਬਣਾਉਂਦੇ ਤਾਂ ਕਰਾਰੇ ਜਿਹੇ ਹੋਣ ਫਿਰ ਵਧੀਆ ਲੱਗਦੇ ਨੇ। ਅਤੇ ਇਸ ਤਰ੍ਹਾਂ ਦੋ ਪੀਸ ਤੁਸੀਂ ਦੇਖ ਸਕਦੇ ਹੋ, ਮੈਂ ਕ ਇਸ ਤਰ੍ਹਾਂ ਪਾਉਣੀ ਹੁੰਦੀ ਹਾਂ। ਥੋੜ੍ਹੇ ਜਿਹੇ ਮਤਲਬ ਦੇਖਣ 'ਚ ਵੀ ਵਧੀਆ ਲੱਗਦਾ ਅਤੇ ਟੇਸਟ ਵੀ ਕਾਫੀ ਵਧੀਆ ਹੁੰਦਾ। ਅਤੇ ਇਸ ਤਰ੍ਹਾਂ ਲੰਬੀਆਂ ਜਿਹੜੀਆਂ ਹੈਗੀਆਂ ਮਿਰਚਾਂ ਦੇ ਵਿੱਚ ਕੱਟ ਲਾ ਕੇ ਅਤੇ ਦੋ ਦੋ ਤਿੰਨ ਤਿੰਨ ਪੀਸ ਆਪਾਂ ਕਰ ਦਿੰਦੇ ਹਾਂ। ਅਤੇ ਇੱਥੇ ਮੈਂ ਦੇਖ ਰਹੀ ਸੀ ਟਮਾਟਰ, ਅਤੇ ਟਮਾਟਰ ਹੈ ਹੀ ਨਹੀਂ ਸੀਗੇ। ਅਤੇ ਇਹਦੇ ਵਿੱਚ ਪਏ ਨੇ ਜੀ ਮਟਰ, ਠੀਕ ਹੈ ਜੀ। ਕੱਲ੍ਹ ਸਬਜ਼ੀ ਬਣਾਈ ਸੀ ਨਾ ਆਪਾਂ, ਅਤੇ ਉਹਦੇ ਵਿੱਚੋਂ ਮਟਰ ਬ ਥੋੜ੍ਹੇ ਜਿਹੇ ਮੈਂ ਰੱਖ ਲਏ ਸੀਗੇ। ਮੈਂ ਕਿਹਾ ਚਲੋ ਚਾਵਲਾਂ ਦੇ ਕਈ ਵਾਰ ਕੰਮ ਆ ਜਾਂਦੇ ਆ। ਅਤੇ ਉਹ ਬਸ ਨੂਰ ਨੇ ਮੈਨੂੰ ਕਹਿ ਦਿੱਤਾ, ਕਹਿੰਦੀ ਮੰਮਾ ਚਾਵਲ ਖਾਣ ਨੂੰ ਜੀਅ ਕਰਦਾ। ਅਤੇ ਲਓ ਜੀ, ਗੈਸ 'ਤੇ ਰੱਖੂੰਗੀ ਜੀ ਮੈਂ ਕੁੱਕਰ। ਕੁੱਕਰ ਦੇ ਵਿੱਚ ਪਾਉਂਗੀ ਜੀ ਤੇਲ।
ਇੱਕ ਫਰੈਂਡਸ ਨਾ ਟਰਾਈਪੋਡ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਟਰਾਈਪੋਡ ਨਾ ਬੱਚਿਆਂ ਨੇ ਤੋੜਤਾ ਅਤੇ ਮਤਲਬ ਉਹਦੀ ਇੱਕ ਸਾਈਡ ਤੋੜਤੀ ਅਤੇ ਮੈਂ ਲੈ ਕੇ ਗਈ ਸੀ ਧਨੌਲੇ ਉਹਨੂੰ ਅਤੇ ਉਹ ਧਨੌਲੇ ਰਹਿ ਗਿਆ। ਅਤੇ ਵੈਸੇ ਇੱਕ ਪਾਸੇ ਜੇ ਮਤਲਬ ਜੁਗਾੜ ਜਿਹਾ ਲਾ ਕੇ ਆਪਾਂ ਦੇਖਾਂਗੇ, ਉਹਨੂੰ ਲਾ ਕੇ ਕੰਮ ਆਉਂਦਾ ਹੋਇਆ ਤਾਂ ਆਪਾਂ ਰੱਖ ਲਾਂਗੇ, ਨਹੀਂ ਫਿਰ ਆਪਾਂ ਨੂੰ ਹੋਰ ਮੰਗਵਾਉਣਾ ਪਊਗਾ ਹੀ। ਠੀਕ ਹੈ ਜੀ, ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਵੀਡੀਓ ਬਣਾਉਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਲਓ ਜੀ, ਕੁੱਕਰ ਦੇ ਵਿੱਚ ਆਪਾਂ ਤੇਲ ਪਾ ਲਿਆ। ਠੀਕ ਹੈ ਜੀ, ਜਦ ਤੱਕ ਤੇਲ ਜਿਹੜਾ ਹੈਗਾ ਆਪਾਂ ਗਰਮ ਹੁੰਦਾ ਗਾ ਅਤੇ ਬਾਕੀ ਆਪਾਂ ਨਾਲ ਦੀ ਨਾਲ ਸੈਟਿੰਗ ਵੀ ਕਰਦੇ ਜਾਂਦੇ ਹਾਂ। ਕਿਚਨ ਦੇ ਵਿੱਚ ਮੇਰੀ ਆਦਤ ਆ ਵੀ ਹਰ ਇੱਕ ਚੀਜ਼ ਜਿਹੜੀ ਹੈਗੀ ਆਪਣੀ ਜਗ੍ਹਾ 'ਤੇ ਹੋਵੇ, ਹੈ ਨਾ। ਜਿਹੜੀ ਚੀਜ਼ ਚੱਕ ਲਈ ਆਪਾਂ ਅਤੇ ਉਹਨੂੰ ਯੂਜ਼ ਕਰਨ ਤੋਂ ਬਾਅਦ, ਉਹਨੂੰ ਸਾਫ਼ ਕਰਨ ਤੋਂ ਬਾਅਦ ਵਾਪਸ ਉਸਦੀ ਜਗ੍ਹਾ 'ਤੇ ਰੱਖਦੀ ਹਾਂ ਮੈਂ। ਸੋ ਉਸ ਦੇ ਨਾਲ ਜਿਹੜੀ ਹੈਗੀ ਆਪਣੀ ਕਿਚਨ ਵੀ ਕਾਫੀ ਮਤਲਬ ਠੀਕ ਰਹਿੰਦੀ ਹੈ, ਵਧੀਆ ਲੱਗਦੀ ਹੈ, ਸਾਫ਼ ਸੁਥਰੀ ਰਹਿੰਦੀ ਹੈ। ਜਦੋਂ ਆਪਾਂ ਜਗ੍ਹਾ ਦੇ ਉੱਤੇ ਉਸੇ ਚੀਜ਼ ਨੂੰ ਚੱਕ ਕੇ ਉਸਦੀ ਜਗ੍ਹਾ ਦੇ ਉੱਤੇ ਰੱਖਦੇ ਹਾਂ ਨਾ, ਤਾਂ ਫਿਰ ਆਪਣਾ ਖਿਲਾਰਾ ਵੀ ਨਹੀਂ ਪੈਂਦਾ, ਹੈ ਨਾ। ਅਤੇ ਬਾਕੀ ਜਿਹੜੇ ਬਰਤਨ ਆ ਹੈ ਨਾ, ਉਹ ਵੀ ਆਪਾਂ ਨਾਲ ਦੀ ਨਾਲ ਧੋਂਦੇ ਜਾਂਦੇ ਹਾਂ ਤਾਂ ਆਪਣੇ ਬਰਤਨ ਵੀ ਕਾਫੀ ਇਕੱਠੇ ਨਹੀਂ ਹੁੰਦੇ। ਜ਼ਿਆਦਾ ਹੱਦ ਤੱਕ ਤਾਂ ਮੈਂ ਐਵੇਂ ਕਰਦੀ ਹਾਂ ਵੀ ਨਾਲ ਦੀ ਨਾਲ ਜਿਹੜੇ ਹੈਗੇ ਬਰਤਨ ਸਾਫ਼ ਕਰ ਦਿੰਦੀ ਹੁੰਦੀ ਹਾਂ। ਅਤੇ ਕਦੇ ਆਲਸ ਆ ਜਾਂਦਾ ਵੀ ਹੈ ਨਾ, ਜਾਂ ਕਈ ਵਾਰ ਹੋਵੇ ਆਪਾਂ ਨੂੰ ਵੀ ਆਪਾਂ ਬਿਮਾਰ ਹੋਈਏ, ਹੈ ਨਾ, ਤਾਂ ਹੋ ਜਾਂਦਾ ਵੀ ਆਪਾਂ ਬਰਤਨ ਜਿਹੜੇ ਹੈਗੇ ਨਹੀਂ ਸਾਫ਼ ਕਰਦੇ ਹੈਗੇ, ਵੀ ਇਕੱਠੇ ਸਾਫ਼ ਕਰ ਲੈਂਦੇ ਹਾਂ। ਬਟ ਮੇਰੀ ਆਦਤ ਆ ਵੀ ਮੈਂ ਨਾਲ ਦੀ ਨਾਲ ਜਿਹੜੇ ਹੈਗੇ ਆ ਜਿੰਨੇ ਕੁ ਮਤਲਬ ਹੋ ਗਏ ਨਾਲ ਦੀ ਨਾਲ ਹੀ ਕਰਦੀ ਹੁੰਦੀ। ਠੀਕ ਹੈ ਜੀ। ਲਓ ਜੀ, ਆਪਾਂ ਜਿਹੜੇ ਪਿਆਜ਼ ਵਗੈਰਾ ਕੱਟੇ ਸੀਗੇ, ਪਿਆਜ਼, ਹਰੀਆਂ ਮਿਰਚਾਂ, ਅਤੇ ਉਹ ਮਤਲਬ ਪਾ ਦਿੱਤੀਆਂ ਨੇਗੀਆਂ। ਠੀਕ ਹੈ ਜੀ, ਤੇਲ ਗਰਮ ਹੋ ਗਿਆ ਆਪਣਾ ਅਤੇ ਨਾਲ ਹੀ ਜਿਹੜਾ ਸੀਗਾ ਧਨੀਆ ਪਾਇਆ ਮੈਨੇ। ਅਤੇ ਧਨੀਆ ਨਾ ਫਰੈਂਡਸ, ਮਤਲਬ ਇਹ ਸਾਹਮਣੇ ਜਿਹੜੀ ਤੁਸੀਂ ਨੂਣਦਾਨੀ ਦੇਖ ਰਹੇ ਹੋ, ਇਹਦੇ ਵਿੱਚ ਨਾ ਮੈਂ ਗਲਤੀ ਦੇ ਨਾਲ ਜਿਹੜਾ ਹੈਗਾ ਸੀਗਾ ਮਤਲਬ ਜਿਹੜਾ ਡੱਬਾ ਸੀਗਾ ਉਹਦੇ ਵਾਲਾ ਜੀਰੇ ਵਾਲਾ, ਅਤੇ ਉਹਦੇ ਵਿੱਚ ਨਾ ਮੈਂ ਮਸਾਲਾ ਪਾਤਾ। ਮਸਾਲਾ ਇੰਨਾ ਯੂਜ਼ ਹੁੰਦਾ ਨਹੀਂ ਹੈਗਾ। ਅਤੇ ਹੁਣ ਮੈਂ ਮਸ ਮਤਲਬ ਮੈਂ ਸੋਚ ਰਹੀ ਹਾਂ ਵੀ ਨੂਣਦਾਨੀ ਦੇ ਵਿੱਚ ਕੁਛ ਵੀ ਨਾ ਪਾਵਾਂ, ਇਹਨੂੰ ਧੋ ਕੇ ਫਿਰ ਮਤਲਬ ਨਮਕ ਮਿਰਚ ਮਸਾਲੇ ਪਾਵਾਂ, ਹੈ ਨਾ। ਲਓ ਜੀ, ਆਪਾਂ ਨਮਕ ਮਿਰਚ ਮਸਾਲਾ ਜਿਹੜਾ ਆਪਾਂ ਪਾਉਣੇ ਹੁੰਦੇ ਹਾਂ, ਨਮਕ ਮਿਰਚ ਹਲਦੀ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਅਤੇ ਨਾਲ ਦੀ ਨਾਲ ਜਿਹੜੇ ਹੈਗੇ ਆਪਾਂ ਚਾਵਲ ਵੀ ਪਾ ਤੇ। ਠੀਕ ਹੈ ਜੀ, ਮਟਰ ਆਪਾਂ ਪਹਿਲਾਂ ਪਾਤੇ ਸੀਗੇ, ਜਦੋਂ ਮਤਲਬ ਲਾਈਟ ਬਰਾਊਨ ਜਿਹੇ ਹੋ ਜਾਣ ਨਾ ਪਿਆਜ਼ ਵਗੈਰਾ ਹੈ ਨਾ, ਉਦੋਂ ਮੈਂ ਪਾਉਣੀ ਹੁੰਦੀ ਹਾਂ ਮਟਰ। ਠੀਕ ਹੈ ਜੀ, ਜੇ ਆਪਾਂ ਪਹਿਲਾਂ ਮਟਰ ਪਾ ਦਿੰਦੇ ਤਾਂ ਫਿਰ ਉਹ ਪਹਿਲਾਂ ਗਲ ਜਾਂਦੇ ਆ ਹੈ ਨਾ ਮਟਰ ਪਹਿਲਾਂ ਹੀ। ਲਓ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਧਰ ਆਪਾਂ ਸਾਰਾ ਕੁਛ ਮਤਲਬ ਮਸਾਲਾ ਵਗੈਰਾ ਪਾਉਣ ਤੋਂ ਬਾਅਦ ਇਸ ਤਰ੍ਹਾਂ ਦਾ ਕਲਰ ਆਇਆ। ਅਤੇ ਹੁਣ ਇਹਦੇ ਵਿੱਚ ਪਾਉਂਗੀ ਜੀ ਮੈਂ ਡੇਢ ਗਲਾਸ ਪਾਣੀ ਦਾ। ਠੀਕ ਹੈ ਜੀ, ਵੱਡਾ ਗਲਾਸ ਇੱਕ ਭਰ ਕੇ ਆਪਾਂ ਲੈ ਗਏ ਹਾਂ। ਅਤੇ ਜਦੋਂ ਮੈਂ ਦੇਖਿਆ ਨਾ ਪਾਣੀ ਦੇ ਵਿੱਚ ਸੀਗਾ ਕੁਛ, ਮਤਲਬ ਸਾਫ਼ ਨਹੀਂ ਸੀ ਹੈਗਾ, ਤਾਂ ਫਿਰ ਆਪਾਂ ਡੋਲ੍ਹ ਕੇ ਦੁਬਾਰਾ ਫਿਰ ਭਰ ਲਿਆ ਜੀ ਪਾਣੀ। ਠੀਕ ਹੈ ਜੀ, ਅਤੇ ਉਹ ਪਾਵਾਂਗੇ ਆਪਾਂ ਇੱਕ ਗਲਾਸ ਅਤੇ ਅੱਧਾ ਗਲਾਸ ਜਿਹੜਾ ਹੈਗਾ, ਅੱਧੇ ਗਲਾਸ ਤੋਂ ਘੱਟ ਜਿਹੜਾ ਹੈ ਮੈਂ ਪਾਣੀ ਦੇ ਵਿੱਚ ਹੋਰ ਐਡ ਕਰੂੰਗੀ। ਅਤੇ ਹਾਂਜੀ, ਅਤੇ ਮੈਂ ਨਾ ਬਿੰਦੀ ਲਗਾਈ ਸੀਗੀ, ਮੈਂ ਉਤਾਰਤੀ ਹੁਣ। ਮੈਨੂੰ ਥੋੜ੍ਹਾ ਜਿਹਾ ਪਤਾ ਨਹੀਂ ਕਿਉਂ ਆਊਟ ਜਿਹੀ ਲੱਗੀ, ਤਾਂ ਕਰਕੇ ਮੈंने ਉਤਾਰਤੀ। ਠੀਕ ਹੈ ਜੀ, ਚਾਵਲ ਬਣਾਏ ਨੇਗੇ ਆਪਾਂ ਅਤੇ ਸ਼ਾਮ ਨੂੰ ਦੇਖਾਂਗੇ ਕੋਈ ਸਬਜ਼ੀ ਸੁਬਜ਼ੀ ਬਣਾਉਂਗੀ। ਗੋਭੀ ਪਈ ਆ, ਸਲਗਮ ਪਏ ਆ, ਮਟਰ। ਵੈਸੇ ਮੇਰਾ ਮਨ ਆ ਵੀ ਸਲਗਮ ਅਤੇ ਮਟਰ ਬਣਾ ਲਾਂ, ਅਤੇ ਬੱਚਿਆਂ ਨੂੰ ਘੱਟ ਹੀ ਪਸੰਦ ਆ ਸਲਗਮ, ਤੁਹਾਨੂੰ ਪਤਾ ਹੀ ਆ ਨਾ, ਬੱਚੇ ਨਖਰੇ ਜਿਹੇ ਕਰਕੇ ਸਬਜ਼ੀ ਖਾਂਦੇ ਆ। ਅਤੇ ਇੱਧਰ ਨਾ ਕੰਬਲ ਮੈਂ ਨਹੀਂ ਚੱਕਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਠੰਡ ਤਾਂ ਹੈਗੀ ਹੈਗੀ ਆ, ਬੱਚੇ ਆਉਣਗੇ ਤਾਂ ਫਿਰ ਕੰਬਲ 'ਚ ਹੀ ਬੈਠ ਜਾਂਦੇ ਹੁੰਦੇ ਆ। ਨੂਰ ਜਾਊਗੀ ਟਿਊਸ਼ਨ ਆ ਕੇ, ਧੁੱਪ ਵੀ ਚੜ੍ਹ ਗਈ ਅਤੇ ਆਪਾਂ ਚੱਲਦੇ ਹਾਂ ਉੱਪਰ। ਅਤੇ ਮੈਂ ਇੱਕ ਸੀਟੀ ਦੀ ਵੇਟ ਕਰੂੰਗੀ, ਇੱਕ ਸੀਟੀ ਹੂੰ ਲੈ ਗਈ, ਅਤੇ ਇੱਕ ਸੀਟੀ ਜਦ ਲੱਗ ਗਈ ਨਾ ਫਿਰ ਆਪਾਂ ਬੰਦ ਕਰ ਦਾਂਗੇ। ਅਤੇ ਤੁਹਾਨੂੰ ਥੋੜ੍ਹਾ ਜਿਹਾ ਬਾਹਰ ਦਾ ਮੌਸਮ ਦਿਖਾਉਣੇ ਉੱਪਰ। ਉੱਪਰ ਜਿਹੜਾ ਹੈਗਾ ਕੱਪੜੇ ਸੁੱਕਣੇ ਪਾਏ ਹੋਏ ਨੇ, ਇੱਧਰ ਦੇਖੋ, ਇੱਧਰ ਕੱਪੜੇ ਸੁੱਕਣੇ ਪਾਤੇ ਸੀ, ਰਾਤ ਕੱਪੜੇ ਧੋਤੇ ਸੀਗੇ ਆਪਾਂ, ਉਹ ਵਾਲੇ ਕੱਪੜੇ ਜਿਹੜੇ ਸੁੱਕਣੇ ਪਾਤੇ। ਅਤੇ ਮੌਸਮ ਜਿਹੜਾ ਹੈਗਾ ਕਦੇ ਧੁੱਪ ਹੋ ਜਾਂਦੀ ਹੈ, ਕਦੇ ਛਾਂ ਆ ਜਾਂਦੀ ਹੈ, ਕੁਛ ਇਸ ਤਰ੍ਹਾਂ ਦਾ ਹੈ ਨਾ, ਦੇਖ ਲਓ ਤੁਸੀਂ। ਪਰ ਜਦੋਂ ਥੋੜ੍ਹੀ ਧੁੱਪ ਜਿਹੀ ਆ ਜਾਂਦੀ ਆ, ਕੱਪੜੇ ਤਕਰੀਬਨ ਸਾਰੇ ਉੱਪਰ ਪਾ ਦਿੰਦੇ ਆ। ਅਤੇ ਮੈਂ ਬੈਠ ਵੀ ਨਹੀਂ ਸਕਦੀ ਫਰੈਂਡਸ ਇੱਥੇ ਕਿਤੇ, ਇੱਥੇ ਬੈਠਦੀ ਹਾਂ ਕਿਉਂਕਿ ਆਹ ਸੁੱਕ ਗਿਆ ਹੁਣ। ਮੰਜੇ ਤਾਂ ਹਜੇ ਗਿੱਲੇ ਨੇ, ਤੁਹਾਨੂੰ ਪਤਾ ਹੀ ਆ, ਕਿਉਂਕਿ ਬਾਰਿਸ਼ ਆ ਗਈ ਸੀ ਰਾਤ। ਟਾਈਮ ਪਤਾ ਨਹੀਂ, ਮੈਂ ਨੋਟ ਨਹੀਂ ਕੀਤਾ, ਸ਼ਾਇਦ ਸਵੇਰੇ ਸਵੇਰੇ ਜਿਹੀ ਆਈ ਆ। ਛੇ ਵਜੇ ਤਾਂ ਮੈਂ ਉੱਠ ਖੜ੍ਹੀ ਸੀ। ਉੱਪਰ ਆ ਕੇ ਨਾ ਥੋੜ੍ਹਾ ਜਿਹਾ ਵੀਡੀਓ ਬਣਾਉਣਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਆਸੇ ਪਾਸੇ ਸਾਰੇ ਉੱਪਰ ਕੋਈ ਨਾ ਕੋਈ ਚੜ੍ਹਿਆ ਬੈਠਾ ਹੁੰਦਾ, ਫਿਰ ਉਹ ਦੇਖਣ 'ਤੇ ਲੱਗ ਜਾਂਦੇ ਆ, ਤਾਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਮਤਲਬ ਉਹ ਹੋਣ ਲੱਗ ਜਾਂਦਾ। ਤਾਂ ਕਰਕੇ ਨਾ ਮੇਰਾ ਜਿਹੜਾ ਟਰਾਈਪੋਡ ਆ ਨਾ, ਉਹਦੇ ਕਰਕੇ ਤਾਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਦੇਖੋ ਹੁਣ ਧੁੱਪ ਆ ਗਈ, ਜੇ ਟਰਾਈਪੋਡ ਹੋਵੇ ਹੈ ਨਾ ਫਿਰ ਤਾਂ ਵਧੀਆ ਹੀ ਵਧੀਆ, ਅਤੇ ਵੀ ਫਿਰ ਤਾਂ ਜਿੱਥੇ ਮਰਜ਼ੀ ਟਰਾਈਪੋਡ ਲੱਗ ਜੇ, ਫਿਰ ਪਤਾ ਨਹੀਂ ਲੱਗਦਾ। ਜਦੋਂ ਐਵੇਂ ਹੱਥ 'ਚ ਕੈਮਰਾ ਫੜਿਆ ਹੁੰਦਾ ਨਾ, ਮੈਂ ਨੀਵਾਂ ਕਰਕੇ ਰੱਖਿਆ ਹੋਇਆ ਫਰੈਂਡਸ, ਜਦੋਂ ਉੱਪਰ ਚੱਕੂੰਗੀ ਤਾਂ ਤਾਂ ਕਰਕੇ ਨਾ ਫਿਰ ਥੋੜ੍ਹਾ ਜਿਹਾ ਆਊਟ ਜਿਹਾ ਲੱਗਦਾ। ਅਤੇ ਚਾਵਲ ਮੈਂ ਰੱਖੇ ਆਈ ਹਾਂ, ਕਿਉਂਕਿ ਬੱਚਿਆਂ ਦੀ ਫਰਮਾਇਸ਼ ਸੀ ਮਟਰ ਚਾਵਲ ਬਣਾ ਕੇ, ਅਤੇ ਮੈਂ ਤਾਂ ਕਰਕੇ ਉਹ ਬਣਾਏ ਨੇਗੇ। ਸਬਜ਼ੀ ਮੈਂ ਹੁਣ ਨਹੀਂ ਬਣਾਈ, ਸਬਜ਼ੀ ਵੈਸੇ ਪਈ ਆ ਥੋੜ੍ਹੀ ਜਿਹੀ, ਗਾਜਰਾਂ ਮਟਰ, ਅਤੇ ਜੇ ਮੰਮੀ ਹੁਣਾਂ ਨੇ ਲੈਣੀ ਹੋਈ ਤਾਂ ਲੈ ਲੈਣਗੇ। ਠੀਕ ਹੈ ਜੀ। ਸੁਬਾਹ ਬਸ ਸਬਜ਼ੀ ਰੋਟੀ ਬਣਾਈ ਸੀਗੀ ਅਤੇ ਬੱਚਿਆਂ ਨੂੰ ਸਕੂਲ ਤੋਰਤਾ ਸੀਗਾ। ਹਸਬੈਂਡ ਵੀ ਅੱਜ ਜਲਦੀ ਚਲੇ ਗਏ ਸੀਗੇ।
ਅਤੇ ਹੁਣ ਫਰੈਂਡਸ ਮੈਂ ਮਾਰਕੀਟ ਜਾਣ ਦੀ ਸੋਚ ਰਹੀ ਹਾਂ, ਬਾਕੀ ਦੇਖਦੇ ਹਾਂ, ਫਰੈਂਡ ਨੂੰ ਫੋਨ ਕਰਕੇ ਪੁੱਛਦੀ ਹਾਂ, ਜੇ ਉਹ ਜਾਊਗੀ ਤਾਂ ਆਪਾਂ ਮਾਰਕੀਟ ਜਾਵਾਂਗੇ। ਅਤੇ ਕੱਪੜਿਆਂ ਨੂੰ ਸੇਕ ਜਿਹਾ ਲੱਗ ਜੂਗਾ ਨਾ, ਫਿਰ ਇਹਨਾਂ ਨੂੰ ਲਾਹੂੰਗੀ ਮੈਂ ਹਾਲੇ, ਕਿਉਂਕਿ ਥੋੜ੍ਹੇ ਥੋੜ੍ਹੇ ਗਿੱਲੇ ਨੇ ਕੱਪੜੇ। ਕੱਪੜੇ ਜਿਹੇ ਸੀਗੇ ਕੱਲ੍ਹ ਧੋਤੇ ਸੀ ਅਤੇ ਮੈਂ ਨਹੀਂ ਸੀ ਧੋਤੇ ਫਰੈਂਡਸ, ਮੰਮਾ ਨੇ ਧੋਤੇ ਮਗਰੋਂ। ਅਤੇ ਅਸੀਂ ਤਾਂ ਤੁਹਾਨੂੰ ਪਤਾ ਹੀ ਆ ਮਸਤੂਆਣਾ ਸਾਹਿਬ ਚਲੇ ਗਏ ਸੀਗੇ, ਬੱਚੇ ਸਕੂਲ ਚਲੇ ਗਏ ਸੀ ਅਤੇ ਫਿਰ ਆਪਾਂ ਮਸਤੂਆਣਾ ਸਾਹਿਬ ਚਲੇ ਗਏ ਸੀਗੇ ਮੇਲਾ ਦੇਖਣ, ਹੈ ਨਾ। ਅਤੇ ਬਹੁਤ ਵਧੀਆ ਲੱਗਿਆ ਜਾ ਕੇ। ਸ਼ਾਇਦ ਇੱਕ ਵਾਰੀ ਹੋਰ ਜਾਈਏ ਆਪਾਂ, ਬੱਚਿਆਂ ਨੂੰ ਲੈ ਕੇ ਜਾਵਾਂਗੇ, ਕਿਉਂਕਿ ਬੱਚੇ ਜਿਹੜੇ ਹੈਗੇ ਆ ਹੈ ਨਾ, ਉਹਨਾਂ ਦਾ ਵੀ ਜ਼ਰੂਰੀ ਆ। ਫਿਰ ਬੱਚੇ ਘਰ, ਜਦੋਂ ਮੈਂ ਆਈ ਨਾ ਘਰੇ, ਦੋਨੇ ਜਾਣੇ, ਤਰਨ ਵੀ ਐਂ ਮੂੰਹ ਫੁਲਾ ਖੜ੍ਹ ਗਿਆ, ਨੂਰ ਵੀ ਗੁੱਸੇ ਹੋਣ ਲੱਗ ਗਈ, ਕਹਿੰਦੀ ਮੰਮਾ ਤੁਸੀਂ ਇਕੱਲੇ ਜਾ ਆਏ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਮੈਂ ਇਕੱਲੀ ਜਾ ਤਾਂ ਆਈ, ਪਰ ਮੈਂ ਤੁਹਾਨੂੰ ਲੈ ਕੇ ਜ਼ਰੂਰ ਜਾਊਂਗੀ। ਇਸ ਲਈ ਐ ਨਹੀਂ ਪਤਾ ਅਸੀਂ ਦੇਖਦੇ ਵੈਸੇ ਪ੍ਰੋਗਰਾਮ ਤਾਂ ਕੱਲ੍ਹ ਦੇ ਬਣਾਇਆ ਵੀ ਕੱਲ੍ਹ ਨੂੰ ਜਾਈਏ, ਕਿਉਂਕਿ ਕੱਲ੍ਹ ਨੂੰ ਲਾਸਟ ਦਿਨ ਆ। ਜੇ ਅੱਜ ਗਏ ਤੁਹਾਨੂੰ ਤਾਂ ਵੀ ਪਤਾ ਲੱਗ ਜੂਗਾ, ਕਿਉਂਕਿ ਹਸਬੈਂਡ ਨੇ ਫੋਨ ਕੀਤਾ ਸੀਗਾ ਮੈਨੂੰ, ਕਹਿੰਦੇ ਸੀਗੇ ਆਪਾਂ ਅੱਜ ਹੀ ਚੱਲਦੇ ਹਾਂ। ਜੇ ਉਹਨਾਂ ਨੂੰ ਛੁੱਟੀ ਹੋਊਗੀ ਡਿਊਟੀ ਤੋਂ ਜਲਦੀ, ਫਿਰ ਆਪਾਂ ਗੱਡੀ 'ਚ ਆਵਾਂਗੇ, ਨਹੀਂ ਫਿਰ ਕੱਲ੍ਹ ਨੂੰ ਬੱਸਾਂ 'ਤੇ ਤਾਂ ਜਾਵਾਂਗੇ ਜਾਵਾਂਗੇ, ਕਿਉਂਕਿ ਹਸਬੈਂਡ ਨੂੰ ਕੱਲ੍ਹ ਨੂੰ ਛੁੱਟੀ ਨਹੀਂ ਹੈਗੀ, ਅਤੇ ਤਾਂ ਕਰਕੇ ਨਹੀਂ ਤਾਂ ਗੱਡੀ 'ਚ ਹੀ ਜਾ ਆਉਂਦੇ ਆਪਾਂ। ਚਲੋ ਜੀ ਆਪਾਂ ਚੱਲਦੇ ਹਾਂ ਥੱਲੇ ਹੁਣ, ਠੀਕ ਆ ਜੀ। ਅਤੇ ਚਾਵਲ ਦੇਖ ਲਈਏ ਕਿ ਚਾਵਲ ਆ ਜਿਹੜੇ ਥੱਲੇ ਨਾ ਲੱਗ ਜਾਣ। ਚਲੋ ਜੀ ਫਿਰ ਚੱਲਦੇ ਹਾਂ ਥੱਲੇ। ਕੱਪੜੇ, ਇੱਕ ਤਾਂ ਹਵਾ ਬਹੁਤ ਚੱਲਦੀ ਹੈ, ਕੱਪੜੇ ਨਾ ਜਮੇ ਇਕੱਠੇ ਜਿਹੇ ਹੋ ਜਾਂਦੇ ਆ। ਚਲੋ ਮਿਲਦੇ ਕਿਚਨ 'ਚ।
ਲਓ ਜੀ, ਮੰਮੀ ਹੁਣਾਂ ਨੂੰ ਮੈਂ ਪਾ ਦਿੱਤੇ ਨੇ ਚਾਵਲ, ਮੰਮੀ ਤੇ ਪਾਪਾ ਜੀ ਨੂੰ, ਤਾਂ ਕਿ ਠੰਡੇ ਹੋ ਜਾਣ। ਤੇ ਇੱਧਰ ਮੈਂ ਲਵਾ ਲਗਾ ਰਹੀ ਹਾਂ ਜੀ ਬਾਬਾ ਜੀ ਵਾਸਤੇ ਥਾਲ, ਤੇ ਬਾਬੇ ਨੂੰ ਪਹਿਲਾਂ ਥਾਲ ਲਵਾ ਕੇ ਆਉਂਗੀ ਮੈਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੰਮੀ ਹੁਣਾਂ ਨੂੰ ਦੇ ਕੇ ਆਊਂ। ਮੰਮੀ ਹੁਣਾਂ ਨੂੰ ਪਹਿਲਾਂ ਤਾਂ ਪਾ ਕੇ ਰੱਖਦੇ ਤਾਂ ਕਿ ਠੰਡੇ ਹੋ ਜਾਣ ਜੀ, ਗਰਮ ਨੇ। ਤੇ ਚਾਵਲ ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀ ਤੇ ਕਲਰ ਬਹੁਤ ਸੋਹਣਾ ਆਇਆ ਸੀ ਤੇ ਮਤਲਬ ਨਾ ਬਹੁਤ ਪਸੰਦ ਆਏ ਬੱਚਿਆਂ ਨੂੰ। ਲਓ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਧਰ ਥਾਲ ਲੱਗਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਨੂਰ ਵੀ ਨਹੀਂ ਹੈਗੀ ਸੀ, ਨਹੀਂ ਤਾਂ ਨੂਰ ਮੇਰੀ ਵੀਡੀਓ ਬਣਾ ਲੈਂਦੀ, ਥਾਲ ਲਵਾਉਂਦੀ ਤੀ। ਤੇ ਮੈਂ ਪਹਿਲਾਂ ਥਾਲ ਲਵਾਇਆ, ਬਾਅਦ ਦੇ ਵਿੱਚ ਆਪਾਂ ਵੀਡੀਓ ਸ਼ੂਟ ਕੀਤੀ ਹੈ ਜੀ। ਠੀਕ ਹੈ ਜੀ, ਬਾਬਾ ਜੀ ਦੇ ਕਮਰੇ 'ਚ ਆਪਾਂ ਬਾਬਾ ਜੀ ਨੂੰ ਥਾਲ ਲਵਾਤਾ ਤੇ ਇੱਧਰ ਆਪਾਂ ਪਰਦੇ ਵਗੈਰਾ ਸਾਰੇ ਚੱਕਤੇ ਸੀਗੇ ਤਾਂ ਕਿ ਜਿਹੜੀ ਧੁੱਪ ਹੈ ਨਾ ਡਰਾਇੰਗ ਰੂਮ ਲੱਗ ਸਕੇ। ਬਾਹਰੇ ਪਾਪਾ ਜੀ ਪਏ ਆ ਜੀ, ਠੀਕ ਹੈ ਜੀ। ਧੁੱਪੇ ਕੱਢ ਲੈਂਦੇ ਨੇ ਮੰਜਾ ਹੈ ਨਾ ਜਦੋਂ ਧੁੱਪ ਆਉਂਦੀ ਆ। ਤੇ ਇੱਧਰ ਬਾਹਰ ਮੰਮੀ ਬੈਠੇ ਆ, ਸਿਰ ਧੋ ਕੇ ਹਟੇ ਸੀਗੇ, ਨਹਾਤੇ ਸੀਗੇ ਉਹ। ਤੇ ਤੇ ਮੈਂ ਸੀਗੀ ਕਿਚਨ 'ਚ, ਤੁਹਾਨੂੰ ਪਤਾ ਹੀ ਆ, ਚਾਵਲ ਵਗੈਰਾ ਬਣਾ ਰਹੀ ਸੀ। ਸੋ ਦੁਪਹਿਰ ਦਾ ਬਲੌਗ ਤੁਹਾਡੇ ਨਾਲ ਆਪਾਂ ਸਾਂਝਾ ਕੀਤਾ ਵਾ, ਠੀਕ ਹੈ ਜੀ। ਹੁਣ ਆਪਾਂ ਮੰਮੀ ਹੁਣਾਂ ਨੂੰ ਦੇਵਾਂਗੇ ਜੀ ਚੌਲ। ਸੋ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਹਨ, ਜ਼ਰੂਰ ਦੱਸਿਆ ਕਰੋ ਜੀ, ਹੈ ਨਾ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਲਓ ਜੀ, ਮੈਂ ਵੀ ਆਪਣੇ ਲਈ ਪਾ ਲੈਣੇ ਚਾਵਲ ਤੇ ਮੈਂ ਵੀ ਗਰਮ ਗਰਮ ਖਾਂਦੀ ਹਾਂ, ਤੁਸੀਂ ਵੀ ਖਾ ਲਓ ਜੀ। ਤੇ ਬੱਚੇ ਮਤਲਬ ਆ ਜਾਣਗੇ ਤਾਂ ਆਪਾਂ ਉਹਨਾਂ ਨੂੰ ਵੀ ਗਰਮ ਗਰਮ ਦੇ ਦਾਂਗੇ। ਚਲੋ ਜੀ, ਵੀਡੀਓ the and ਇੱਥੇ ਕਰਦੇ ਹਾਂ ਜੀ। Thank you ਜੀ, ਬਾਏ ਬਾਏ।